ਸੱਚੀ ਮੁੱਚੀ ਅਸੀਂ ਦੇਖਦੇ ਰਹਿ ਗਏ, ਇੰਨੇ ਬੋਰਡ, ਇੰਨੇ ਮਤਲਬ ਉਹਦੇ ਪ੍ਰੋਮੋ, ਇੰਨੇ ਪੋਸਟਰ, ਇੰਨੇ ਟ੍ਰੇਲਰ। ਔਰ ਸੱਚਮੁੱਚ ਗੱਲ ਤਾਂ ਇਹੀ ਆ ਫਿਰ ਕਿ ਜੇ ਕੰਟੈਂਟ 'ਚ ਦਮ ਹੁੰਦਾ ਤਾਂ ਹੀ ਪ੍ਰਮੋਸ਼ਨ ਹੁੰਦੀ ਆ, ਤਾਂ ਹੀ ਸਾਰਾ ਕੁਝ ਹਿੱਟ ਹੁੰਦਾ। ਪਰ ਉਹਨੂੰ ਲੋਕਾਂ ਦੇ ਸਾਹਮਣੇ ਲਿਜਾਣ ਲਈ ਜੋ Kable One ਨੇ ਕੀਤਾ, ਸਾਗਾ ਮਿਊਜ਼ਿਕ ਨੇ ਕੀਤਾ, ਸਾਰੀ ਟੀਮ ਸਾਗਾ ਮਿਊਜ਼ਿਕ ਦੀ, ਅੰਬਿਕਾ ਹੋਵੇ, ਚਾਹੇ ਸਾਡਾ ਅਸ਼ੀਸ਼ ਹੋਵੇ, ਚਾਹੇ ਬਾਕੀ ਸਾਰੇ ਭਰਾ ਭੈਣ ਬੱਚੇ ਸਾਡੇ, ਅਮਨਦੀਪ, Kable One ਨੇ ਸਾਨੂੰ ਜਿਉਂਦਿਆਂ 'ਚ ਕਰਤਾ। ਮੈਂ ਉਸ ਦਿਨ ਕਿਹਾ ਸੀ ਸਮਿਤ ਭਾਜੀ ਨੂੰ, ਮੈਂ ਕਿਹਾ ਮੈਂ ਵੈਸੇ ਹੀ ਗੁੱਸਾ ਕਰ ਜਾਂਦਾ, ਦਿਲੋਂ ਮੈਂ ਬਹੁਤ ਚੰਗਾ ਬੰਦਾ। ਤੇ ਮੈਨੂੰ ਇਦਾਂ ਲੱਗਦਾ ਹੁੰਦਾ, ਉਹ ਭਾਜੀ ਵੀ ਕਹਿੰਦੇ ਹੁੰਦੇ ਆ ਕਿ ਮੈਂ ਜਿੰਨਾ ਚਿਰ ਜਿਉਂਦਾ ਰਹੂੰਗਾ, ਜਿੰਨਾ ਚਿਰ ਮੈਂ ਫਿਲਮਾਂ ਬਣਾਉਂਗਾ, ਉਨਾ ਚਿਰ ਮੈਂ ਸਾਗਾ ਨਾਲ ਤੇ Kable One ਨਾਲ ਸਾਈਨ ਹੀ ਆ। Thank you.